ਮਾਤਾ charan kaur ਨੇ ਛੋਟੇ ਸਿੱਧੂ ਵਾਸਤੇ ਪਾਈ ਸੋਸ਼ਲ ਮੀਡੀਆ ਦੇ ਉੱਪਰ ਇੱਕ ਭਾਵੁਕ ਪੋਸਟ, ਲੋਕਾਂ ਨੂੰ ਕੀਤੀ ਹੈ ਖਾਸ ਅਪੀਲ। ਦੱਸਿਆ ਹੈ ਜਿਹੜੇ ਲੋਕ sidhu moosewala ਦੇ ਛੋਟੇ ਭਰਾ ਨੂੰ ਹਵੇਲੀ ਦੇ ਵਿੱਚ ਮਿਲਣ ਆਉਂਦੇ ਨੇ, ਉਹ ਉਹਦੇ ਨਾਲ ਤਸਵੀਰਾਂ ਕਰਾ ਕੇ ਏ ਆਈ ਦੇ ਨਾਲ ਗਲਤ ਤਰੀਕੇ ਨਾਲ ਬਣਾ ਕੇ ਕਰ ਦਿੰਦੇ ਹਨ ਵਾਇਰਲ। ਉਹਨਾਂ ਲੋਕਾਂ ਨੂੰ ਮਾਤਾ charan kaur ਨੇ ਇੱਕ ਖਾਸ ਅਪੀਲ ਕੀਤੀ ਹੈ। ਮਾਤਾ charan kaur ਨੇ ਇੰਸਟਾਗ੍ਰਾਮ ਦੇ ਉੱਪਰ ਕੁਝ ਘੰਟੇ ਪਹਿਲਾਂ ਇੱਕ ਪੋਸਟ ਪਾਈ ਹੈ, ਜਿਹੜੀ ਕਿ ਇਸ ਸਮੇਂ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜਿਹੜੇ sidhu moosewala ਨੂੰ ਪਿਆਰ ਕਰਨ ਵਾਲੇ ਨੇ ਜਾਂ ਫਿਰ ਛੋਟੇ sidhu moosewala ਨੂੰ ਮਿਲਣਾ ਚਾਹੁੰਦੇ ਨੇ, ਉਹ ਇੱਕ ਵਾਰ ਸੁਣ ਲੈਣ ਕਿ ਆਖਰ ਮਾਤਾ charan kaur ਨੇ ਕੀ ਅਪੀਲ ਕੀਤੀ ਹੈ। ਮਿੱਤਰੋ, ਆਹੀ ਪੋਸਟ ਹੈ ਜਿਹੜੀ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ। ਇਸ ਦੇ ਵਿੱਚ ਮਾਤਾ charan kaur ਲਿਖਦੇ ਨੇ ਕਿ ਮੈਂ ਤੁਹਾਡੇ ਸਾਰਿਆਂ ਨਾਲ ਆਪਣੇ ਮਨ ਦੀ ਇੱਕ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ। ਮੈਂ ਜਾਣਦੀ ਹਾਂ ਕਿ ਤੁਸੀਂ ਮੇਰੇ ਵੱਡੇ ਸ਼ੁਭ ਨੂੰ ਜਿੰਨਾ ਪਿਆਰ ਅਤੇ ਸਤਿਕਾਰ ਦਿੱਤਾ, ਓਨਾ ਹੀ ਤੁਸੀਂ ਮੇਰੇ ਨਿੱਕੇ ਸ਼ੁਭ ਨੂੰ ਦੇ ਰਹੇ ਹੋ। ਪਰ ਨਿੱਕੇ ਸ਼ੁਭ ਦੇ ਪਰਿਵਾਰਕ ਪਿਛੋਕੜ ਨੂੰ ਇੱਕ ਸਮੇਂ ਲਈ ਭੁੱਲ ਕੇ ਉਸ ਨੂੰ ਇੱਕ ਆਮ ਪਰਿਵਾਰ ਦੇ ਬੱਚੇ ਦੀ ਨਜ਼ਰ ਨਾਲ ਦੇਖਿਆ ਜਾਵੇ ਤਾਂ ਉਸ ਦੀ ਮਾਸੂਮੀਅਤ ਵੀ ਬਾਕੀ ਬੱਚਿਆਂ ਵਰਗੀ ਹੀ ਹੈ। ਮੈਂ ਜਾਣਦੀ ਹਾਂ ਕਿ ਨਿੱਕੇ ਸ਼ੁਭ ਤੋਂ ਸਾਡੇ ਵਾਂਗੂ ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਉਮੀਦਾਂ ਨੇ, ਪਰ ਅਜੇ ਉਸ ਦੀ ਉਮਰ ਸਾਡੀਆਂ ਉਮੀਦਾਂ ਦੇ ਤਕਾਜ਼ੇ ਨੂੰ ਸਮਝਣ ਲਈ ਬਹੁਤ ਬਹੁਤ ਥੋੜ੍ਹੀ ਹੈ। ਕਿਰਪਾ ਕਰਕੇ ਮੇਰੇ ਨਿੱਕੇ ਸ਼ੁਭ ਨੂੰ ਜੇਕਰ ਤੁਸੀਂ ਮਿਲ ਰਹੇ ਹੋ, ਜੇਕਰ ਉਸ ਨਾਲ ਤਸਵੀਰ ਖਿਚਵਾ ਰਹੇ ਹੋ, ਤਾਂ ਉਸ ਨੂੰ ਆਪਣਾ ਹਮ ਉਮਰ ਨਾ ਸਮਝ ਕੇ ਬੱਚੇ ਤਰ੍ਹਾਂ ਹੀ ਸਮਝਿਆ ਜਾਵੇ ਤੇ ਉਸ ਨਾਲ ਰਹਿੰਦੇ ਹੋਏ ਕਿਸੇ ਪ੍ਰਕਾਰ ਦੀ ਜਨਕ ਭਾਸ਼ਾ ਜਾਂ ਹਰਕਤ ਨਾ ਕੀਤੀ ਜਾਵੇ, ਕਿਉਂਕਿ ਅਜੇ ਵੀ ਕੁਝ ਲੋਕ ਮੇਰੇ ਬੱਚੇ ਤੋਂ ਨਫ਼ਰਤ ਕਰਦੇ ਨੇ ਤੇ ਜੋ ਪਿਆਰ ਸਤਿਕਾਰ ਤੁਸੀਂ ਸ਼ੁਭ ਨੂੰ ਕਰਦੇ ਹੋ ਉਸ ਦਾ ਉਦੇਸ਼ ਗਲਤ ਬਣਾ ਕੇ ਵੀ ਲੋਕਾਂ ਅੱਗੇ ਪੇਸ਼ ਕਰ ਸਕਦੇ ਨੇ, ਪਰ ਅਸੀਂ ਆਪਣੇ ਬੱਚੇ ਦੀ ਪਰਵਰਿਸ਼ ਸਧਾਰਨ ਬੱਚੇ ਵਾਂਗ ਕਰਨਾ ਚਾਹੁੰਦੇ ਹਾਂ। ਉਮੀਦ ਹੈ ਕਿ ਤੁਸੀਂ ਸਾਡੀ ਭਾਵਨਾ ਸਮਝੋਗੇ। ਵੱਲੋਂ ਸਿੱਧੂ ਪਰਿਵਾਰ। ਤਾਂ ਦੋਸਤੋ, ਆਹੀ ਪੋਸਟ ਹੈ ਜਿਹੜੀ ਕਿ ਤੁਸੀਂ ਦੇਖ ਰਹੇ ਹੋ। ਹੁੰਦਾ ਇਸ ਤਰ੍ਹਾਂ ਹੈ ਕਿ ਕੁਝ ਲੋਕ ਆਉਂਦੇ ਨੇ, ਫੋਟੋਆਂ ਖਿਚਵਾ ਕੇ ਲੈ ਜਾਂਦੇ ਨੇ ਛੋਟੇ ਸਿੱਧੂ ਦੇ ਨਾਲ, ਅਤੇ ਫਿਰ ਉਹ ਫੋਟੋਆਂ ਨੇ ਜਿਹੜੀਆਂ ਫੋਟੋਸ਼ਾਪ ਨਾਲ ਜਾਂ ਏ ਆਈ ਨਾਲ ਕੋਈ ਹੋਰ ਹੀ ਰੂਪ ਦੇ ਕੇ ਵਾਇਰਲ ਕਰ ਦਿੰਦੇ ਨੇ। ਕਈ ਵਾਰ ਪਰਿਵਾਰ ਨੂੰ ਇਹ ਚੀਜ਼ਾਂ ਬੁਰੀਆਂ ਲੱਗਦੀਆਂ ਨੇ। ਵੈਸੇ ਬਹੁਤ ਸਾਰੇ ਫੈਨ ਐਸੇ ਵੀ ਆਉਂਦੇ ਨੇ ਜਿਹੜੇ ਛੋਟੇ ਸਿੱਧੂ ਚੋਂ ਵੱਡੇ sidhu moosewala ਦੀ ਝਲਕ ਦੇਖਦੇ ਨੇ, ਪਰ ਮਾਤਾ charan kaur ਨੇ ਜਿਸ ਤਰ੍ਹਾਂ ਕਿਹਾ ਕਿ ਹਲੇ ਉਹ ਬਹੁਤ ਛੋਟਾ ਹੈ, ਉਸ ਨੂੰ ਇਹਨਾਂ ਚੀਜ਼ਾਂ ਬਾਰੇ ਕੁਝ ਪਤਾ ਵੀ ਨਹੀਂ, ਕਿਉਂਕਿ ਤੁਸੀਂ ਆਪ ਸੋਚ ਕੇ ਦੇਖੋ ਕਿ ਐਡੇ ਛੋਟੇ ਬੱਚੇ ਨੂੰ ਪਤਾ ਵੀ ਕੀ ਹੋਵੇਗਾ। ਤਾਂ ਦੋਸਤੋ, ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਪੋਸਟ ਹੈ ਮਾਤਾ charan kaur ਨੇ ਪਾਈ ਸੀ ਆਪਣੇ ਸੋਸ਼ਲ ਮੀਡੀਆ ਦੇ ਉੱਪਰ, ਸੋਚਿਆ ਕਿ ਤੁਹਾਡੇ ਨਾਲ ਸਾਂਝਾ ਕੀਤੀ ਜਾਵੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।